ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।
ਉੱਚੀ ਬੋਲੋ ਜੀ।
ਅੱਜ ਜਿਹੜੀ ਮਨਰੇਗਾ ਦੀ ਮੀਟਿੰਗ ਰੱਖੀ ਹੋਈ ਸੀ, ਕਨਵੈਨਸ਼ਨ ਰੱਖੀ ਸੀ ਮਨਰੇਗਾ ਦੀ, ਉਹ ਸਾਡੀ ਪੂਰੀ ਵਧੀਆ ਢੰਗ ਤਰੀਕੇ ਨਾਲ ਹੋ ਗਈ ਹੈ। ਸਾਡੇ ਲੀਡਰ ਆਏ ਨੇ, ਬਹੁਤ ਹੀ ਇਮਾਨਦਾਰ ਤੇ ਸਾਰੇ ਸੂਬੇ ਦੇ ਆਗੂ ਨੇ। ਇਹ ਅਸੀਂ ਬਹੁਤ ਵਧਾਈ ਦੇ ਪਾਤਰ ਹਾਂ ਜੋ ਕਿ ਸਾਡੇ ਪਟਿਆਲੇ ਚਰਨ ਪਾਏ ਨੇ। ਇਹਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ, ਤਹਿ ਦਿਲੋਂ ਧੰਨਵਾਦ ਹੈ। ਜੋ ਸਾਡੇ ਮਨਰੇਗਾ ਵੱਲੋਂ ਡਿਊਟੀ ਲੱਗੀ ਹੈ, ਸਾਡੇ ਮੇਰੇ ਨਾਲ ਸਾਥੀ ਨੇ, ਮਨਰੇਗਾ ਵੱਲੋਂ ਕਮੇਟੀ ਬਣਾਈ ਗਈ ਅੱਜ ਪਟਿਆਲੇ ਜ਼ਿਲ੍ਹੇ ਦੀ। ਇਸ ਨੂੰ ਅਸੀਂ ਤਨਦੇਹੀ ਦੇ ਨਾਲ, ਇਮਾਨਦਾਰੀ ਦੇ ਨਾਲ ਵੱਧ ਤੋਂ ਵੱਧ ਪਿੰਡਾਂ ਵਿੱਚ ਜਾ ਕੇ ਮਨਰੇਗਾ ਵਰਕਰਾਂ ਨੂੰ ਨਾਲ ਜੋੜ ਕੇ ਬਹੁਤ ਵੱਡਾ ਵਿਸ਼ਾਲ ਆਉਣ ਵਾਲੇ ਸਮੇਂ 'ਚ ਵੱਡਾ ਵਿਸ਼ਾਲ ਇਕੱਠ ਕਰਾਂਗੇ। ਜੋ ਅੱਜ ਦਾ ਸਾਡਾ ਪ੍ਰੋਗਰਾਮ ਹੈ, ਬਹੁਤ ਵਧੀਆ ਹੋਇਆ। ਲੀਡਰਾਂ ਨੇ ਸਾਨੂੰ ਚਾਨਣਾ ਪਾਇਆ, ਕਿਉਂਕਿ ਮਨਰੇਗਾ ਬਾਰੇ ਪਤਾ ਨਹੀਂ ਸੀ ਕਿਸੇ ਨੂੰ ਮਨਰੇਗਾ ਕੀ ਚੀਜ਼ ਹੈ। ਉਹਦੇ ਵਾਸਤੇ ਦੱਸਿਆ ਸਾਰਾ ਕੁਛ। ਅਸੀਂ ਇਹਨਾਂ ਦੇ ਤਹਿ ਦਿਲੋਂ ਧੰਨਵਾਦੀ ਹਾਂ। ਆਉਣ ਵਾਲੇ ਸਮੇਂ 'ਚ ਅਸੀਂ ਵੱਧ ਤੋਂ ਵੱਧ ਮਨਰੇਗਾ ਨੂੰ ਬਹੁਤ ਅੱਗੇ ਤੱਕ ਲੈ ਕੇ ਜਾਵਾਂਗੇ। ਸਾਡੇ ਆਇਆਂ ਦਾ, ਜਿਹੜੇ ਜਿੰਨੇ ਲੀਡਰ ਆਏ ਨੇ, ਇਹਨਾਂ ਸਾਰਿਆਂ ਦਾ ਧੰਨਵਾਦ ਹੈ। ਸਾਡੀ ਅੱਜ ਦੀ ਮੀਟਿੰਗ ਇੱਥੇ ਸਮਾਪਤ ਹੋ ਗਈ ਹੈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।